ਸਤਿਗੁਰੂ ਜੀ ਨੇ ਸਾਡੇ ਉੱਤੇ ਬਖਸ਼ਿਸ਼ ਕੀਤੀ ਹੈ। ਵਾਹਿਗੁਰੂ ਜੀ ਵਿੱਚ ਅਭੇਦ ਹੋਣਾ ਹੈ, ਵਾਹਿਗੁਰੂ ਜੀ ਤੋਂ ਬਿਨਾਂ ਰਹਿ ਨਹੀਂ ਸਕਦੇ। ਵਿਛੋੜਾ ਹੈ, ਬੇਬਲਤਾ ਹੈ, ਤੜਪ ਹੈ, ਪਰ ਮਿਲਾਪ ਕੌਣ ਕਰਵਾਏਗਾ? ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆਂ ਮੇਲੇ ਪ੍ਰਭੂ। ਵਾਹਿਗੁਰੂ ਜੀ ਨਾਲ ਵਿਛੜਿਆ ਹੋਇਆਂ ਨੂੰ ਮੇਲਣ ਵਾਲਾ ਸਤਿਗੁਰੂ ਹੈ। ਹੋਏ ਵਿਚੋਲਾ ਆਣ ਮਿਲਾਵੈ, ਹਰ ਦਰਗਾਹ ਕਾ ਬਸੀਠ ਹੈ ਉਹ। ਕੋਈ ਜਨ ਹਰ ਸਿਉ ਦੇਵੈ ਜੋਰ। ਵਾਹਿਗੁਰੂ ਜੀ ਵਿੱਚ ਅਭੇਦ ਹੋਣਾ ਹੈ, ਲੀਨ ਹੋਣਾ ਹੈ, ਸਮੁੰਦਰ ਵਿੱਚ ਸਮਾਉਣਾ ਹੈ, ਇੱਕ ਕਤਰੇ ਦੀ ਹਿੰਮਤ ਨਹੀਂ, ਪਰ ਜਦੋਂ ਨਦੀ ਨਾਲ ਮਿਲਦਾ ਉਦੋਂ ਸਮਾ ਜਾਂਦਾ। ਵਾਹਿਗੁਰੂ ਜੀ ਵਿੱਚ ਲੀਨ ਹੋਣਾ ਹੈ, ਪਰ ਜਦੋਂ ਗੁਰਸੰਗਤ ਨਾਲ ਜੁੜਦਾ ਉਦੋਂ ਲੀਨ ਹੋ ਜਾਂਦਾ ਹੈ। ਇੱਕ ਬਚਨ ਸਾਹਿਬ ਨੇ ਬਾਣੀ 'ਚ ਬਖਸ਼ਿਸ਼ ਕੀਤਾ, ਕੋਈ ਐਸਾ ਸੱਜਣ ਲੋੜ ਲਓ ਮੈਂ ਪ੍ਰੀਤਮ ਦੇ ਮਿਲਾਏ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ। ਇੱਕ ਸ਼ਬਦ 'ਚ ਮਹਾਰਾਜ ਨੇ ਕਿਹਾ, ਕੋਈ ਐਸਾ ਸੱਜਣ ਲੋੜ ਲਓ ਮੇਰਾ ਪ੍ਰੀਤਮ ਦੇ ਮਿਲਾਏ। ਹੁਣ ਕੌਣ ਮਿਲਾਏਗਾ ਪ੍ਰੀਤਮ? ਮਿਲ ਮੇਰੇ ਪ੍ਰੀਤਮਾ ਜੀ ਉਹ ਹਉ ਤੁਝ ਬਿਨ ਖਰੀ ਨਿਮਾਣੀ। ਵਿਰਾਗ ਬਹੁਤ ਹੈ, ਤੜਪ ਬਹੁਤ ਹੈ, ਬਿਰਹੜਾ ਡਾਢਾ ਹੈ, ਮੈਂ ਨੈਣੀ ਨੀਂਦ ਨਾ ਆਵੈ ਜੀਓ। ਖਾਣਾ ਪੀਣਾ ਨਹੀਂ ਸੁੱਝ ਰਿਹਾ, ਭਾਵੈ ਅੰਨ ਨਾ ਪਾਣੀ। ਕੌਣ ਮਿਲਾਏਗਾ ਜੀ? ਅਦ੍ਰਿਸ਼ਟ ਹੈ, ਅਗੋਚਰ ਹੈ, ਤੇ ਅਦ੍ਰਿਸ਼ਟ ਜਿਹੜਾ ਨਜ਼ਰੀ ਨਹੀਂ ਪੈ ਰਿਹਾ, ਮਿਲਾਂਗੇ ਕਿਵੇਂ? ਜਿਹੜਾ ਇੰਦਰੀਆਂ ਦੀ ਪਕੜ ਵਿੱਚ ਹੀ ਨਹੀਂ ਹੈ, ਹੱਥਾਂ ਨਾਲ, ਅੱਖਾਂ ਨਾਲ, ਸੁੰਘ ਕੇ, ਨੱਕ ਨਾਲ ਪਤਾ ਹੀ ਨਹੀਂ ਲੱਗ ਰਿਹਾ। ਉਹਨੂੰ ਮਿਲਣ ਵਾਸਤੇ, ਉਹਨੂੰ ਪਾਉਣ ਵਾਸਤੇ ਗੁਰੂ ਦੇ ਸ਼ਬਦ ਦੀ ਲੋੜ ਹੈ ਨਾ। ਅਦ੍ਰਿਸ਼ਟ ਅਗੋਚਰ ਪਕੜਿਆ ਗੁਰ ਸ਼ਬਦੀ, ਗੁਰੂ ਦੇ ਸ਼ਬਦ ਦੇ ਦੁਆਰਾ ਮਿਲਣਾ ਹੈ। ਪਰ ਅਦ੍ਰਿਸ਼ਟ ਅਗੋਚਰ ਨੂੰ ਅਸੀਂ ਕਿਵੇਂ ਮਿਲੀਏ? ਗੁਰੂ ਦਾ ਸ਼ਬਦ ਮਿਲਾਏਗਾ।
ਕੋਈ ਐਸਾ ਸੱਜਣ ਲੋੜ ਲਓ, ਮੈਂ ਪ੍ਰੀਤਮ ਦੇ ਮਿਲਾਏ। ਫਿਰ ਅੱਗੇ ਜਵਾਬ ਬੜਾ ਕਮਾਲ ਦਾ ਹੈ। ਕੌਣ ਆ ਉਹ ਸੱਜਣ? ਸਤਿਗੁਰ ਮਿਲਿਆ ਹਰ ਪਾਈਐ, ਸਤਿਗੁਰ ਮਿਲਿਆ ਹਰ ਪਾਇਆ। ਬਚਨ ਹੁੰਦਾ, ਸਤਿਗੁਰ ਮਿਲਿਆ ਹਰ ਪਾਇਆ, ਮਿਲਿਆ ਸਹਿਜ ਸੁਭਾਏ। ਔਖਾ ਹੀ ਨਹੀਂ ਸੀ ਜੀ, ਸਹਿਜ ਸੁਭਾਏ ਮਿਲਿਆ, ਸਹਿਜ ਸੁਭਾਏ, ਔਖਾ ਹੀ ਨਹੀਂ ਸੀ, ਸੁੱਤੇ ਸਿੱਧੀ ਮਿਲ ਗਿਆ। ਪਰ ਮੈਂ ਤੇ ਬਹੁਤ ਦੇਰ ਦਾ ਬਿਲਕਦਾ ਬੇਬਲਤਾ ਵਿੱਚ, ਵਿਰਾਗ ਵਿੱਚ ਤੜਪ ਰਿਹਾ ਸੀ, ਨੈਣੀ ਨੀਂਦ ਨਾ ਆਵੇ ਜੀਓ। ਇੱਕ ਛਿਨ ਲੱਗਿਆ, ਸਤਿਗੁਰ ਮਿਲਿਆ ਹਰ ਪਾਇਆ। ਤੇ ਜਦੋਂ ਸਤਿਗੁਰ ਮਿਲਿਆ ਫਿਰ ਮਿਲਿਆ ਸਹਿਜ ਸੁਭਾਏ। ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਇਹ ਬਹੁਤ ਪ੍ਰੇਮ ਵਾਲਾ ਸੁਨੇਹਾ ਹੈ, ਸੱਦ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਇਹ ਕੋਇਲ ਦੀ ਕੂਕ ਹੈ, ਇਹ ਧੁਰ ਅੰਦਰੋਂ ਨਿਕਲੀ ਹੋਈ ਹੂਕ ਹੈ, ਇਹ ਬਿਰਹੜੇ ਦੀ ਲਾਟ ਹੈ ਜਿਹਦੇ ਅੰਦਰ ਕੋਇਲ ਕਾਲੀ ਹੋ ਗਈ, ਇਹ ਵਿਯੋਗ ਵਿਰਾਗ ਦੀ ਭੱਠੀ ਹੈ ਜਿਹਦੇ ਅੰਦਰ ਆਤਮਾ ਤਪ ਰਹੀ ਹੈ ਤੇ ਪੱਕ ਰਹੀ ਹੈ। ਮੈਂ ਬੇਨਤੀ ਕਰਾਂ ਤੁਹਾਡੇ ਚਰਨਾਂ 'ਚ ਸਾਧ ਸੰਗਤ, ਲੱਖ ਯਤਨ ਕਰਕੇ ਵੀ ਕੋਸ਼ਿਸ਼ ਹੈ ਸਿਰਫ ਬਾਣੀ ਦੇ ਉਸ ਰਸ ਨੂੰ ਕਥਨ ਕਰਨਾ ਔਖਾ ਹੈ। ਜਿਨ ਪੀਆ ਤਿਨ ਜਾਣਿਆ। ਮੈਂ ਜ਼ੁਬਾਨ ਤੋਂ ਕਹੀ ਜਾਵਾਂ ਵੀ ਤੁਸੀਂ ਰਿਪੀਟ ਕਰੋ ਖੰਡ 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 ਖੰਡ, ਜਿਹਨੇ ਕਦੀ ਨਹੀਂ ਚੱਖੀ ਉਹਨੂੰ ਉਹਨੂੰ ਨਹੀਂ ਪਤਾ ਲੱਗਣਾ ਇਹਦਾ ਰਸ ਸਵਾਦ ਕਿੱਦਾਂ ਦਾ ਹੈ। ਜਿਹਨੇ ਚੱਖਿਆ ਉਹਨੂੰ ਪਤਾ ਹੈ ਵੀ ਇਹ ਮਿਲਾਪ ਦਾ ਬਿਰਹੜਾ ਕੀ ਹੁੰਦਾ ਹੈ, ਵਿਯੋਗ ਕੀ ਹੁੰਦਾ ਹੈ, ਇਹ ਵਿਰਾਗ ਦੀ ਭੱਠੀ ਕੀ ਹੁੰਦੀ ਹੈ। ਜਿਨ ਪੀਆ ਤਿਨ ਜਾਣਿਆ, ਖਾਂਡ ਖਾਂਡ ਕਹਿਤ ਜੇਬਾ ਨਾ ਸਵਾਦ ਮੀਠੋ ਆਵੇ। ਇਹਨੂੰ ਕਥਨ ਕਰੀ ਜਾ ਰਿਹਾ ਮੈਂ, ਚੱਖਣ ਤੋਂ ਬਿਨਾਂ ਪਤਾ ਨਹੀਂ ਲੱਗਣਾ ਰਸਤਾ ਜੀ। ਜਦੋਂ ਗੁਰੂ ਅੱਗੇ ਅਰਦਾਸ ਕਰਨੀ ਹੈ ਉਹ ਵੀ ਵੈਰਾਗ ਵਿੱਚੋਂ ਹੁੰਦੀ ਹੈ, ਚਤੁਰਾਈ ਵਿੱਚੋਂ ਨਹੀਂ ਹੁੰਦੀ। ਸਾਧ ਸੰਗਤ, ਮਹਾਰਾਜ ਨੇ ਸਪਸ਼ਟ ਕੀਤਾ ਇੱਥੇ। ਮਹਾਰਾਜ ਕਹਿੰਦੇ ਬਹੁਤ ਸਾਰੇ ਲੋਕ ਚਤੁਰਾਈਆਂ ਵਰਤਦੇ ਚਲੇ ਗਏ, ਪਰ ਕੋਈ ਵੀ ਚਤੁਰਾਈ ਵਿੱਚੋਂ ਨਾ ਪਾ ਸਕਿਆ। ਇਹ ਤੇ ਉਦੋਂ ਮੌਲਦਾ ਜਿਵੇਂ ਧਰਤੀ ਬਾਰਿਸ਼ ਨਾਲ ਮੌਲਦੀ ਹੈ ਨਾ, ਸੁੱਕੀ ਸੜੀ ਭੁੱਜੀ ਹੋਈ ਧਰਤੀ ਕਦੋਂ ਸੋਭਨੀਕ ਹੁੰਦੀ ਹੈ? ਜਿਉਂ ਧਰਤੀ ਸੋਭ ਕਰੇ ਜਲ ਬਰਸੈ, ਤਿਉਂ ਸਿੱਖ ਗੁਰ ਮਿਲ ਬਿਗਸਾਈ।
ਇਹਦੇ ਉਦੋਂ ਵਿਗਸਦਾ, ਉਦੋਂ ਖਿੜਦਾ ਜਦੋਂ ਗੁਰੂ ਮਿਲਦਾ। ਉਸੇ ਤਰ੍ਹਾਂ ਜਿਵੇਂ ਧਰਤੀ ਉਦੋਂ ਮੌਲਦੀ ਹੈ ਜਦੋਂ ਬਰਸਾਤ ਹੁੰਦੀ ਹੈ, ਹਰਿਆਵਲ ਚਾਰੇ ਪਾਸੇ, ਲਹਿ ਲਹਾਂਦੇ ਪੱਤੇ, ਰੁੱਖ, ਫੁੱਲ, ਘਾਹ, ਸਭ ਕੁਝ ਹਰਾ ਭਰਾ। ਚਤੁਰਾਈਆਂ ਨਾਲ ਨਹੀਂ ਗੱਲ ਬਣਨੀ ਸਾਧ ਸੰਗਤ। ਸੋ ਮਹਾਰਾਜ ਅੱਜ ਬੜੀ ਸਾਡੇ ਉੱਤੇ ਦਇਆ ਕਰ ਰਹੇ, ਬਖਸ਼ਿਸ਼ ਕਰ ਰਹੇ। ਗੁਰਸ਼ਬਦੀ ਮਿਲਾਵਾ ਹੋ ਸਕਦਾ, ਸਤਿਗੁਰੂ ਜੀ ਦੇ ਨਾਲ ਜੁੜਿਆਂ ਸੋਝੀ ਪੈ ਸਕਦੀ ਹੈ। ਮੈਂ ਗੁਰਬਾਣੀ ਆਧਾਰ ਹੈ। ਆਸਰਾ ਕਾਹਦਾ ਜੀ? ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਲੱਗਾ ਰਵਾਂ ਬਾਣੀ ਨਾਲ, ਤੇ ਬਾਣੀ ਧੁਰ ਕੀ ਹੈ, ਇਹਦੇ ਨਾਲ ਜੁੜੀ ਹੋਈ ਸੁਰਤ ਧੁਰ ਤੱਕ ਪਹੁੰਚ ਜਾਏਗੀ। ਬਾਣੀ ਪ੍ਰੀਤਮ ਕੇ ਦੇਸ਼ ਦਾ ਸੁਨੇਹਾ ਹੈ, ਇਹਦੇ ਨਾਲ ਜੁੜੀ ਹੋਈ ਸੁਰਤ ਪ੍ਰੀਤਮ ਕੇ ਦੇਸ਼ ਪਹੁੰਚ ਜਾਏਗੀ। ਪਰ ਬਾਤਨ ਨਾਲ ਨਹੀਂ, ਕਮਾਉਣ ਨਾਲ। ਮੈਂ ਪਹਿਲੇ ਵੀ ਬੇਨਤੀ ਕੀਤੀ ਸੀ ਇੱਕ ਦਿਨ ਕਿ ਜਦੋਂ ਕਿਸੇ ਚੀਜ਼ ਨੂੰ ਨਿਰੰਤਰ ਦੱਸਣਾ ਹੋਵੇ ਨਾ, ਰੈਗੂਲਰ ਦੱਸਣਾ ਹੋਵੇ, ਉਹਦੇ ਨਾਲ ਅਕਸਰ ਅਸੀਂ ਪੰਜਾਬੀ ਬੋਲੀ 'ਚ ਕਾਰ ਲਾ ਦਿੰਦੇ ਹਾਂ। ਸ਼ਨ ਸ਼ਨ ਹੋ ਰਿਹਾ ਤੇ ਲਗਾਤਾਰ ਹੋ ਰਿਹਾ, ਉਹਨੂੰ ਕਹਿੰਦੇ ਛਨਕਾਰ, ਚਨਕਾਰ, ਲਗਾਤਾਰ। ਸੋ ਇੱਥੇ ਸ਼ਬਦ ਲਾਇਆ ਇੱਕ ਓੰਕਾਰ, ਮਤਲਬ ਨਿਰੰਤਰ ਸਭ ਪਾਸੇ ਰੈਗੂਲਰ ਵਸਿਆ ਹੋਇਆ ਹੈ। ਗੁਰੂ ਦੀ ਬਖਸ਼ਿਸ਼ ਵਰਤ ਰਹੀ ਹੈ, ਇਹਦੇ ਨਾਲ ਮਿਲੇਗਾ। ਪਤਾ ਸਾਰਿਆਂ ਨੂੰ ਹੀ ਹੈ ਸਾਧ ਸੰਗਤ, ਪਰ ਗੁਰੂ ਦੇ ਮੇਲ ਤੋਂ ਬਿਨਾਂ, ਗੁਰੂ ਦੇ ਚਰਨੀ ਲੱਗਣ ਤੋਂ ਬਿਨਾਂ, ਗੁਰੂ ਨੂੰ ਆਪਾ ਭੇਟਣ ਤੋਂ ਬਿਨਾਂ, ਗੁਰੂ ਮੰਤਰ ਦ੍ਰਿੜ ਕਰਾਉਣ ਤੋਂ ਬਿਨਾਂ ਕਿਵੇਂ ਗੁਰਮਤਿ ਅੰਦਰ, ਸਿੱਖੀ ਦੇ ਅੰਦਰ ਗੁਰਮਤਿ ਗੁਰਮੰਤਰ ਦ੍ਰਿੜ ਹੁੰਦਾ ਜੀ? ਗੁਰੂ ਕਿਵੇਂ ਵਰਤਦਾ ਪੰਜਾਂ ਦੇ ਅੰਦਰ? ਤੇ ਜਦੋਂ ਪੰਜਾਂ ਦੇ ਅੰਦਰ ਗੁਰੂ ਵਰਤਦਾ, ਫਿਰ ਉਹ ਪੰਜੇ ਗੁਰੂ ਦਾ ਰੂਪ ਸਾਨੂੰ ਗੁਰਮੰਤਰ ਦ੍ਰਿੜ ਕਰਾਉਂਦੇ ਆ, ਫਿਰ ਸਾਡੇ ਅੰਦਰ ਨਾਮ ਦਾ ਰਸ ਪੈਦਾ ਹੁੰਦਾ। ਨਹੀਂ ਤੇ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਕਿਰਪਾ ਕਰੈ ਤਾਂ ਸਤਿਗੁਰ ਮਿਲੈ। ਆਹ ਹੈ ਪੌੜੀ ਜੀ ਸਾਡੇ ਕੋਲ, ਸਤਿਗੁਰ ਪ੍ਰਸਾਦ। ਇਹਦੇ ਤੋਂ ਬਿਨਾਂ ਨਹੀਂ ਮਿਲਿਆ ਜਾ ਸਕਦਾ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ।
ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਓ। ਜਿੱਥੋਂ ਮੈਂ ਵਿਛੜਿਆ ਹੋਇਆ ਨਾ, ਮੈਂ ਉੱਥੇ ਮਿਲਣਾ ਚਾਹੁੰਦਾ। ਮੈਂ ਇਸ ਸੰਸਾਰ ਤੇ ਭਟਕ ਰਿਹਾ, ਖੁਆਰ ਹੋ ਰਿਹਾ। ਜਿੱਦਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ ਗੁਰਮਤਿ ਜੁਗਤ ਦੇ ਅਨੁਸਾਰ, ਇਹ ਗੁਰੂ ਨੇ ਰਾਹ ਦੱਸਿਆ, ਭੁੱਲੇ ਹੋਇਆਂ ਨੂੰ ਮਾਰਗ ਦੱਸਿਆ, ਵੱਡੇ ਭਾਗਾਂ ਸਦਕਾ ਗੁਰੂ ਮਿਲਿਆ। ਜਿੱਥੋਂ ਵਿਛੜੇ ਸੀ ਉੱਥੇ ਮਿਲ ਗਏ ਜੀ। ਮਿਲਣਾ ਲੋਚਦੇ ਹਾਂ। ਹਉ ਤਿਸ ਪੈ ਆਪ ਵੇਚਾਈ, ਮੈਂ ਆਪਣਾ ਆਪਾ ਵੇਚ ਦਿਆਂ, ਗੁਲਾਮ ਕਰ ਦਿਆਂ ਉਹਦੇ ਹੁਕਮ ਦੇ ਅੰਦਰ, ਆਪਣਾ ਆਪਾ ਉਹਦੇ ਚਰਨਾਂ 'ਚ ਸੌਂਪ ਦਿਆਂ, ਜੇ ਮੈਨੂੰ ਮਿਲਾਉਣ ਵਾਲਾ ਮਿਲ ਜੇ। ਪਰ ਮਿਲਣਾ ਕਿੱਥੇ ਹੈ? ਹਰ ਸਿਉ ਦੇਵੈ ਜੋਰ, ਚਰਨ ਗਹੂੰ ਬਕੋਂ ਸੁਭ ਰਸਨਾ। ਆਪਣੇ ਪ੍ਰਾਣ ਤੱਕ ਚਰਨਾਂ 'ਚ ਰੱਖਦਿਆਂ, ਦੀਜੈ ਪ੍ਰਾਣ ਅਕੋਰ, ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਹ ਰਸ ਮੈਂ ਮਗਨ ਹੋਤ ਕਿਰਪਾ ਤੇ ਬਖਸ਼ਿਸ਼ ਕਰੋ, ਇਸ ਰਸ ਵਿੱਚ ਮੈਂ ਲੀਨ ਹੋ ਜਾਵਾਂ ਮਹਾਰਾਜ। ਇਹ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ, ਆਇਓ ਸ਼ਰਨ ਦੀਨ ਦੁਖ ਭੰਜਨ ਚਿਤਵੋਂ ਤੁਮਰੀ ਓਰ। ਅਭੈ ਪਦ ਦਾਨ, ਅਭੈ, ਫਿਰ ਖੌਫ ਖਤਮ ਹੋ ਗਈ, ਅਵਸਥਾ ਮਿਲੀ, ਪਦਵੀ ਮਿਲੀ ਜਿਹਦੇ 'ਚ ਕੋਈ ਭੈ ਨਹੀਂ। ਜੋ ਕਿਵੇਂ ਮਿਲੀ? ਅਭੈ ਪਦ ਦਾਨ ਕਹੋ ਨਾ ਗੱਜ ਕੇ, ਕਿਵੇਂ ਮਿਲੀ? ਤੇ ਨਿਰਭਉ ਜਪੈ ਸਗਲ ਭਉ ਮਿਟੈ। ਅਭੈ ਪਦਵੀ ਕਿਵੇਂ ਮਿਲਦੀ ਹੈ? ਜਦੋਂ ਗੁਰੂ ਨੇ ਮੈਨੂੰ ਸਿਮਰਨ ਦ੍ਰਿੜ ਕਰਵਾਇਆ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਤੋਰ। ਜੇ ਬਖਸ਼ਿਸ਼ ਕਰਕੇ ਸਤਿਗੁਰੂ ਜੀ ਦੇ ਚਰਨੀ ਸਾਨੂੰ ਆਪ ਹੀ ਵਾਹਿਗੁਰੂ ਲਾ ਦੇ, ਆਪ ਹੀ ਵਾਹਿਗੁਰੂ ਬਿਧ ਬਣਾ ਦੇ, ਆਪ ਹੀ ਬੁੱਧੀ ਪਾ ਕੇ ਸਤਿਗੁਰੂ ਜੀ ਦੇ ਚਰਨੀ ਲੈ ਆਏ, ਤੇ ਸਤਿਗੁਰੂ ਤੇ ਪ੍ਰਤੱਖ ਉਹ ਰਸਤਾ ਹੈ ਜਿਹੜਾ ਸਾਨੂੰ ਵਿਛੜਿਆ ਹੋਇਆਂ ਨੂੰ ਮਿਲਦਾ ਹੈ। ਸ੍ਰਿਸ਼ਟੀ ਦਾ ਮਾਲਕ ਹੈ ਜਿਹੜਾ ਸਾਰੀ ਕਾਇਨਾਤ ਦਾ, ਉਹ ਸਭ ਜਗ੍ਹਾ ਹੈ। ਇਸ ਲਈ ਹੇ ਦਾਤਾ, ਗੁਰੂ ਚਰਨਾਂ ਨਾਲ ਜੁੜਿਆ ਰਵਾਂ, ਨੀਵਾਂ ਕਰਕੇ ਮਨ ਸੇਵਕ ਬਣ ਕੇ ਸੰਸਾਰ ਤੋਂ ਲਾਪਰਵਾਹ ਹੋ ਕੇ ਸਿਰਫ ਆਪਣੇ ਚਰਨਾਂ ਦਾ ਸਿਦਕ ਭਰੋਸਾ ਸੱਚੇ ਪਾਤਸ਼ਾਹ ਸਾਨੂੰ ਬਖਸ਼ਿਸ਼ ਕਰੋ। ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਵਿਛੜਿਆਂ ਮੇਲੇ ਪ੍ਰਭੂ, ਹਰ ਦਰਗਹਿ ਕਾ ਬਸੀਠ, ਵਿਚੋਲਾ ਬਣ ਕੇ ਜੋੜਦੇ ਆ। ਸੋ ਮਹਾਰਾਜ ਸਾਡੇ ਸਾਰਿਆਂ ਤੇ ਦਇਆ ਕਰਨ, ਆਇਆ ਸਫਲ ਹੋਵੇ, ਇਹ ਯਾਤਰਾ ਵੀ ਸਫਲ ਕਰ ਸਕੀਏ ਜਿਹੜੀ ਜੀਵਨ ਦੀ ਸਾਨੂੰ ਮਿਲੀ ਹੈ। ਭੁੱਲਾਂ ਬਖਸ਼ਣੀਆਂ ਜੀ, ਅਸੀਸ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।